ਕੂੜਾ ਕਰਕਟ ਹੈ ਜਾਂ ਜਿਹੜੇ ਪੇੜ-ਪੋਦੇ ਜਿਹੜੇ ਵੀ ਇੱਥੇ ਗਿਰੇ ਹੋਏ ਸੀ ਉਹਨਾਂ ਨੂੰ ਜਿਨ੍ਹਾਂ ਨੇ ਇਹ ਉਹਨਾਂ ਤੋਂ ਅੱਗ ਲਗਾਈ ਗਈ ਹੈ ਕਿਸੇ ਮੁਲਾਜ਼ਮ ਨੇ ਲਾਈ ਹੈ ਅੱਗ ਤੇ ਉਹਨਾਂ ਨੂੰ ਅੱਗ ਲਗਾਈ ਜਿਹੜੇ ਪੇੜ ਦੇ ਪੱਤੇ ਡਿੱਗੇ ਨੇ ਥੱਲੇ ਪਲੱਸ ਉਹਨੂੰ ਮਿਕਸ ਕਰਕੇ ਕੂੜੇ ਨੂੰ ਮਿਕਸ ਕਰਕੇ ਕਿੱਥੋਂ ਅੱਗ ਲੱਗੀ ਤੇ ਚਲਦੇ-ਚਲਦੇ ਪਾਰਕਿੰਗ ਦੇ ਵਿੱਚ ਇਹ ਤਾਂ ਸਿਰਫ ਇਹ ਇੰਨਾ ਹੈਗਾ ਜੀ ਗੱਡੀ ਸਰਮੇਤੀ ਇੱਕ ਕੜੀ ਤੇ ਮੁੰਡੇ ਨੇ ਇਹ ਸਿਰਫ 2 ਮਹੀਨੇ ਪਹਿਲੇ ਨਵੀਂ ਠਾਰ ਕਢਾਈ ਪਾਰਕਿੰਗ ਲੋਕੀ ਆਉਂਦੇ ਨੇ ਸਵੇਰੇ ਕੋਈ ਜਿਮ ਲਾਉਣ ਆਉਂਦੇ ਆ ਜੀ ਕੋਈ ਆਪਣੇ ਜਿੱਥੇ ਇੱਥੇ ਸਮਾਰਟ ਪੁਆਇੰਟ ਹੈ ਕੋਈ ਉੱਥੇ ਆਉਂਦੇ ਹੀ ਸ਼ਾਪਿੰਗ ਕਰਨ ਆਪਣੇ ਤੇ ਜ਼ਿਆਦਾਤਰ ਇੱਥੇ ਫਿਟਨੈਸ ਲਈ ਆਉਂਦੇ ਜੀ ਐਨੀ ਟਾਈਮ ਫਿਟਨੈਸ ਦੇ ਬਾਹਰ ਇਹ ਮੁੰਡਾ ਜਿੱਦੀ ਠਾਰ ਹੈ ਇਹ ਉੱਥੇ ਜਿਮ ਲਾਉਣ ਆਇਆ ਸੀ ਤੇ ਪਾਰਕਿੰਗ ਦੇ ਵਿੱਚ ਜਿਹੜੀ ਇਹ ਅੱਗ ਲੱਗੀ ਕਾਰਨ ਇਹ ਹੈ ਜੀ ਕਿ ਜਿਹੜੇ ਕੂੜਾ ਕਰਕਟ ਹੈ ਜਾਂ ਜਿਹੜੇ ਪੇੜ-ਪੌਦੇ ਜਿਹੜੇ ਵੀ ਇੱਥੇ ਗਿਰੇ ਹੋਏ ਸੀ ਉਹਨਾਂ ਜਿਨ੍ਹਾਂ ਨੇ ਇਹ ਉਹਨਾਂ ਤੋਂ ਅੱਗ ਲਗਾਈ ਗਈ ਹੈ ਕਿਸੇ ਮੁਲਾਜ਼ਮ ਨੇ ਲਾਈਏ ਅੱਗ ਜਾਂ ਜਿਹੜੇ ਕਾਰਪੋਰੇਸ਼ਨ ਜਿਹੜੇ ਸਫਾਈ ਕਰਮਚਾਰੀ ਨੇ ਇਹ ਉਹਨਾਂ ਵੱਲੋਂ ਬੜੀ ਅੰਗੈਲੀ ਦੇ ਨਾਲ ਇੱਥੇ ਜਿਹੜੀ ਇਹ ਉਹ ਅੱਗ ਲਗਾਈ ਹੈ ਜਿਹੜੀ ਅੱਗ ਚਲਦੇ ਚ ਇਹ ਕੂੜੇ ਨੂੰ ਅੱਗ ਲਗਾਈ ਜੀ ਜਿਹੜੇ ਪੇੜ ਤੇ ਪੱਤੇ ਡਿੱਗੇ ਨੇ ਥੱਲੇ ਪਲੱਸ ਉਹਨੂੰ ਮਿਕਸ ਕਰਕੇ ਕੂੜੇ ਨੂੰ ਮਿਕਸ ਕਰਕੇ ਇਹ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਤੋਂ ਲੈ ਕੇ ਇਹ ਕਿੱਥੋਂ ਅੱਗ ਲੱਗੀ ਹੈ ਤੇ ਚਲਦੇ-ਚਲਦੇ ਪਾਰਕਿੰਗ ਦੇ ਵਿੱਚ ਇਹ ਤਾਂ ਸਿਰਫ ਇਹ ਇੰਨਾ ਹੈਗਾ ਜੀ ਗੱਡੀ ਸਿਰਫ ਇੱਥੇ ਇੱਕ ਖੜੀ ਸੀ ਗੱਡੀਆਂ ਹੋਰ ਨੇ ਜੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ ਤੇ ਬਿਲਕੁਲ ਕਰਤਾ ਸੀ ਜੀ ਬਿਲਕੁਲ ਮੌਕੇ ਤੇ ਆਈ ਉਹ ਡੁਗਰੀ ਡੁਗਰੀ ਥਾਣਾ ਜੀ ਪੁਲਿਸ ਪ੍ਰਸ਼ਾਸਨ ਤੇ ਬਾਅਦ ਅਸੀਂ ਅਸੀਂ ਗਏ ਵੀ ਆ ਜੀ ਉੱਥੇ ਕਿਉਂਕਿ ਇਹ ਜਿਹੜੀ ਠਾਰ ਹੈ ਜਿੰਦੀ ਉਹ ਮੁੰਡੇ ਆ ਪਿੰਡ ਸੰਘੋਵਾਲ ਦਾ ਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਬਾਈ ਜੀ ਇੱਥੇ ਸਾਡੇ ਕੋਈ ਇੰਨੇ ਜਾਣਦੇ ਨਹੀਂ ਤੇ ਉਹਨਾਂ ਨੇ ਮੇਰੀ ਹੈਲਪ ਇੰਨੀ ਲਈ ਕਿ ਤੁਸੀਂ ਨਾਲ ਆਓ ਸਾਡੇ ਤੇ ਥਾਣੇ ਦੇ ਵਿੱਚ ਚੱਲੋ ਤੇ ਮੁੰਡੇ ਨੇ ਇਹ ਸਿਰਫ 2 ਮਹੀਨੇ ਪਹਿਲੇ ਨਵੀਂ ਠਾਰ ਕਢਾਈ ਹੈ ਜਿਹੜੇ ਸਫਾਈ ਕਰਮਚਾਰੀਓ ਉਹਨਾਂ ਵੱਲੋਂ ਕੀ ਕੀਤਾ ਗਿਆ ਅਸੀਂ ਜੀ ਉਹਨਾਂ ਨੂੰ ਥਾਣੇ ਪਹਿਲੇ ਲੈ ਕੇ ਗਏ ਆ ਅਸੀਂ ਥਾਣੇ ਰਿਪੋਰਟ ਅਸੀਂ ਦਰਜ ਕਰਾਈਏ ਥਾਣੇ ਵੱਲਿਆਂ ਨੇ ਬਹੁਤ ਵਧੀਆ ਰਿਸਪਾਂਸ ਦਿੱਤਾ ਹੈ ਉੱਥੇ ਕੋਈ ਜਿਹੜੇ ਆਪਣੇ ਥਾਣੇ ਦੇ ਜਿਹੜਾ ਦੀ ਥਾਣੇ ਵੱਲਿਆਂ ਨੇ ਸਾਨੂੰ ਉੱਥੇ ਆਪਣੇ ਉਹਨਾਂ ਦੇ ਕੋਈ ਦੋ ਕੇਸ ਉੱਥੇ ਲੱਗੇ ਸੀ ਉਹ ਛੱਡ ਕੇ ਸਾਡੇ ਨਾਲ ਬਕਾਇਦਾ ਤੁਰੇ ਨੇ ਤੇ ਇੱਥੇ ਫੇਜ਼ 2 ਦੇ ਵਿੱਚ ਮੰਦਰ ਦੇ ਕੋਲ ਜਿਹੜੇ ਕੁਲਵੰਤ ਸਿੰਘ ਸਿੱਧੂ ਜੀ ਦਾ ਦਫ਼ਤਰ ਹੈ ਉੱਥੇ ਗਏ ਨੇ ਉੱਥੇ ਉਹਨਾਂ ਦੀ ਜੋ ਵੀ ਸਹਾਇਤਾ ਸੀ ਉਹਨਾਂ ਨੇ ਸਾਨੂੰ ਪੂਰੀ ਸਪੋਰਟ ਕੀਤੀ ਹੈ ਕੁਲਵੰਤ ਸਿੰਘ ਸਫਾਈ ਕਰਮਚਾਰੀਆਂ ਨੇ ਜੀ ਫਿਲਹਾਲ ਉੱਥੇ ਦਾ ਜਿਹੜੇ ਨੰਬਰਦਾਰ ਜੀ ਨੂੰ ਬੁਲਾਇਆ ਗਿਆ ਉਹਨਾਂ ਨੇ ਸੀਸੀਟੀ ਜਿਹੜੀ ਸੀਸੀਟੀ ਫੁਟੇਜ ਅਸੀਂ ਕਢਵਾਈ ਹੈ ਇਲਾਕਾ ਨਿਵਾਸੀਆਂ ਤੋਂ ਜਿਹੜੇ ਇੱਥੇ ਆਸ-ਪਾਸੇ ਦੇ ਉਹਨਾਂ ਨੇ ਇਹ ਕਿਹਾ ਜੀ ਕਿ ਇਹ ਜਿਹੜਾ ਮੁਲਾਜ਼ਮ ਹੈ ਇਹ ਸਾਡਾ ਨਹੀਂ ਹੈ